ਭਾਗੂ ਨੇ ਜੱਸੇ ਦੀ ਬਹੂ ਨੂੰ ਦਿੱਤੀ ਮੱਤ, ਕਹੀਆਂ ਵਧੀਆ ਗੱਲਾਂ, ਦੇਖੋ।
ਖੜ੍ਹੀਂ ਭਾਈ, ਖੜ੍ਹੀਂ।
ਨਾਲ ਇੱਕ ਦੇ।
ਕੀ ਹੋ ਗਿਆ ਬਾਈ? ਇਧਰ ਓਏ। ਆ ਚੁੰਨੀ ਲਾਹ ਭਾਈ ਸਿਰ ਤੋਂ।
ਉਹ ਕੀ ਆ?
ਕਿਉਂ, ਕੀ ਹੋਇਆ?
ਚੁੰਨੀ ਲਾਹ ਭਾਈ ਮੈਂ ਸਿਰ ਤੋਂ, ਕੋਈ ਦੇਖਣਾ।
ਓਏ ਯਾਰ, ਕਦੇ ਕਹਿੰਦਾ ਲੈ, ਕਦੇ ਹੁਣ ਲਹਾਈ ਜਾਂਦਾ ਹੁਣ।
ਭਾਈ।
ਗੱਲ ਕੀ ਹੋ ਗਈ?
ਕੁਛ ਨਹੀਂ ਦੇਖਣਾ ਮੈਂ।
ਕੀ ਇਹ ਕੀ ਦੇਖਣਾ ਹੈ? ਲਾ ਦੇ ਯਾਰ, ਲਾ ਦੇ।
ਸਾਰੇ ਗੀਚੀ ਚ ਮਰੂ ਮੈਂ।
ਲੈ ਕੀ ਇੱਥੇ LED ਲੱਗੀ ਹੋਈ ਜੂੜੇ ਤੇ, ਕੀ ਆ, ਦੱਸ, ਦੱਸ।
ਕੀ, ਕੁਛ ਵੀ ਨਹੀਂ ਲੱਗਾ।
ਹੈਂ?
ਨਾ ਜੱਸੇ।
ਮਾੜਾ ਚੱਕ ਕੇ ਦੇਖ ਲੈ, ਗਿੱਚੀ ਚ ਨਾ ਹੋਵੇ ਕੁਛ।
ਹਾ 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 ਹਾ।
ਬਿਲਕੁਲ ਠੀਕ।
ਹੁਣ ਲੱਗਦੀ ਹੈ ਨਾ ਸਰਦਾਰਾਂ ਦੀ ਧੀ ਜਮਾ, ਹੈਂ? ਕਬੀਲਦਾਰਾਂ ਦੀ ਕੁੜੀ ਲੱਗਦੀ ਐ। ਐ ਪੁੱਤ ਮੀਟਿਆ ਗੁੰਦਿਆ ਕਰ, ਹੈਂ? ਇਹਦੇ ਗਾਉਂ ਵਾਲਿਆਂ ਵਾਂਗੂ ਝਾਫਾ ਜਿਹਾ ਬਣਾ ਲਈ ਦੀ, ਕਦੇ ਆਲਣਾ ਜਿਹਾ ਬਣਾ ਲਿਆ, ਕਦੇ ਕੁਛ ਬਣਾ ਲਿਆ, ਹੈਂ? ਹੁਣ ਲੱਗਦੀ ਨਾ ਜਮਾ ਅਮਰਜੋਤ ਵਰਗੀ।
ਓਏ ਅਮਰਜੋਤ ਵੀ ਤਾਂ ਗਾਉਣ ਵਜਾਉਣ ਵਾਲੀ ਤੀ, ਉਹ ਕਿਹੜਾ DSP ਲੱਗੀ ਹੋਈ ਤੀ। ਉਹ ਖਾ ਕੇ ਭੁਕੜਾ ਬੋਲੀ ਜਾਂਦਾ ਹੈਗਾ।
ਓਏ ਮੈਂ ਤਾਂ ਇਹ ਕਹਿਣਾ ਪੁੱਤ, ਦੇਖ, ਸਲਵਾਰ ਸੂਟ ਪਾਇਆ ਕਰ ਪੁੱਤ ਬਣ ਕੇ, ਸੋਹਣੀ ਲੱਗਿਆ ਕਰੇਂਗੀ, ਹੈਂ? ਹਾਂ।
ਚੱਲ ਪਾ ਲਿਆ ਕਰੂ, ਚੰਗਾ ਯਾਰ, ਚੰਗਾ, ਚੰਗਾ।
ਮੈਂ ਤਾਂ ਇਹ ਕਹਿਣਾ ਪੁੱਤ, ਸਿੱਧਰੇ ਪੱਧਰੇ ਕੱਪੜੇ ਪਾਇਆ ਕਰ, ਚੰਗੇ ਨੀਵੀਂ ਨੀਵੀਆਂ ਕੁੜਤੀਆਂ, ਹੈਂ, ਨੀਵੀਂ ਨੀਵੀਆਂ ਸਲਵਾਰਾਂ ਪਾਇਆ ਕਰ ਪੁੱਤ।
ਤੂੰ ਪਜਾਮਾ ਪਾ ਲਿਆ ਕਰ, ਆ ਤਾਂ ਪਾ ਲਿਆ ਕਰੂਗੀ, ਕੋਈ ਨਾ, ਤੂੰ ਪਜਾਮਾ ਪਾ ਲਿਆ ਕਰ।
ਚੱਲ ਜੱਸੇ ਅੰਦਰ।
ਯਾਰ ਤੀਵੀਂ।
ਸਾਰਾ ਦਿਨ ਨੰਗੀਆਂ ਲੱਤਾਂ ਲਈ ਫਿਰੀ ਜਾਊਗਾ।
ਲਾ ਪਾ, ਕੁਛ ਹੈਗਾ?
ਤੀਵੀਂ ਤੇ ਕਿਹੜਾ ਓਏ?